Punjab ਭਰ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਡੇਰੇ ਜਮਾਏ ਹੋਏ ਹੈ, ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੇ ਦਿੱਲੀ ਵੱਲ ਕੂਚ ਕਰਨਾ ਹੈਗਾ। ਬੇਸ਼ੱਕ ਜਿਹੜਾ ਹੈਗਾ ਹਰਿਆਣਾ ਸਰਕਾਰ ਵੱਲੋਂ ਉਹਨਾਂ ਉੱਤੇ ਤਸ਼ੱਦਦ ਢਾਇਆ ਜਾ ਰਿਹਾ ਹੈਗਾ, ਜਿਸ ਨੂੰ ਲੈ ਕੇ ਤਸ਼ੱਦਦ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਬੇਸ਼ੱਕ ਜਿਹੜੇ ਹੈਗਾ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ, ਉੱਥੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜੇ Punjab ਭਰ ਦੇ ਟੋਲ ਪਲਾਜ਼ਾ ਨੂੰ ਵੀ ਬੰਦ ਕੀਤਾ ਹੋਇਆ, ਜਿਸ ਨੂੰ ਲੈ ਕੇ ਜਿਹੜਾ ਕਿ ਵੱਡੇ ਘਰਾਣਿਆਂ ਦੇ ਟੋਲ ਪਲਾਜ਼ੇ ਚੱਲਦੇ ਸੀਗੇ, ਜਿਨ੍ਹਾਂ ਨੂੰ ਲੈ ਕੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜੇ ਹੈਗਾ ਇਹਨਾਂ ਨੂੰ ਇਲਜ਼ਾਮ ਲਾ ਕੇ ਜਿਹੜਾ ਰੋਕਿਆ ਗਿਆ ਹੈਗਾ, ਬੰਦ ਕੀਤੇ ਗਏ ਹੈਗੇ ਆ। ਸਾਡੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਵੀ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਬੇਸ਼ੱਕ ਜਿਹੜਾ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਆ, ਕਿਸਾਨ ਯੂਨੀਅਨ ਉਗਰਾਹਾਂ ਜਿਹੜੇ ਹੈਗੇ ਆ ਟੋਲ ਪਲਾਜ਼ਿਆਂ ਉੱਤੇ ਆਪਣਾ ਧਰਨਾ ਦੇ ਰਹੀ ਹੈਗੀ ਹੈ। ਕਿਸ ਤਰ੍ਹਾਂ ਦੇਖਦੇ ਹੋ ਵੀ ਕੀ ਲੱਗਦਾ ਕੀ ਹੈਗਾ ਵੀ ਜਿਹੜਾ ਸਫਲ ਹੋ ਪਾਉਣਗੇ ਕਿਸਾਨ?
ਦੇਖੋ, ਸਫਲ ਹੋਣਾ ਤਾਂ ਉਹ ਅੱਡ ਗੱਲ ਹੈਗੀ ਹੈ, ਲੜਨਾ ਹੀ ਇੱਕ ਚੰਗੀ ਗੱਲ ਹੈ। ਜੇ ਕੋਈ ਕਿਸਾਨ ਉੱਥੇ ਬਾਰਡਰਾਂ ਉੱਤੇ ਲੜ ਰਹੇ ਨੇ, ਅਸੀਂ ਤਾਲਮੇਲਵੇਂ ਸੰਘਰਸ਼ ਦੇ ਤੌਰ ਤੇ ਦਬਾਅ ਪਾਉਣ ਵਾਸਤੇ ਸਰਕਾਰ ਦੇ ਉੱਤੇ ਉਹਨਾਂ ਦੇ ਟੋਲ ਫ੍ਰੀ ਕੀਤੇ ਹੈ ਕਿ ਉਹ ਜਿਹੜੇ ਆ ਸਾਡੀਆਂ ਲੋਕਾਂ ਦੀਆਂ ਜੇਬਾਂ 'ਚੋਂ ਨੋਟਾਂ ਡਿੱਗ ਕੇ ਤੇ ਬਰਸਾਤ ਹੁੰਦੀ ਸੀ ਨੋਟਾਂ ਦੀ, ਉਹ ਕਾਰਪੋਰੇਟਾਂ ਦੇ ਜੇਬਾਂ 'ਚ ਜਾਂਦੀ ਸੀ, ਉਹ ਬਰਸਾਤ ਬੰਦ ਕਰਾਈ ਹੈ। ਤੇ ਇਹਦਾ ਦਬਾਅ ਬਹੁਤ ਵੱਡਾ ਪੈਣਾ ਹੈ ਤੇ ਕਾਰਪੋਰੇਟਾਂ ਨੇ ਵੀ ਦਬਾਅ ਪਾਉਣਾ ਕਿ ਇਹਦਾ ਮਸਲੇ ਦਾ ਹੱਲ ਕਰੋ। ਅਸੀਂ ਉਸੇ ਸੰਘਰਸ਼ ਦੀ ਹਮਾਇਤ ਦੇ ਵਿੱਚ ਅਸੀਂ ਬੜਾ ਵੱਡਾ ਮਤਲਬ ਇਹ ਦਬਾਅ ਪਾ ਰਹੇ ਹਾਂ। ਇਹ ਭਾਜਪਾ ਆਗੂਆਂ ਦੇ ਘਰਾਂ ਅੱਗੇ ਵੀ ਮਤਲਬ ਬੈਠ ਕੇ ਇਹ ਦਬਾਅ ਪਾ ਰਹੇ ਹਾਂ। ਇਸ ਕਰਕੇ ਕੈਪਟਨ ਅਮਰਿੰਦਰ ਵੀ ਗੱਲ ਕਰਨ ਗਿਆ ਵੀ ਤੁਸੀਂ ਇਹਦਾ ਹੱਲ ਕਰੋ।
ਬੇਸ਼ੱਕ ਜਿਹੜੀਆਂ ਮੀਟਿੰਗਾਂ ਲਗਾਤਾਰ ਕੇਂਦਰ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਕੀ ਲੱਗਦਾ ਨਹੀਂ ਕਿ ਇੱਕ ਸੰਯੁਕਤ ਮੋਰਚੇ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਜੀ, ਅਸੀਂ ਇਹਦੇ ਬਾਰੇ ਤਾਂ ਟਿੱਪਣੀ ਨਹੀਂ ਕਰਦੇ ਫਿਰ, ਕਿਉਂਕਿ ਇਹ ਉਹ ਜਥੇਬੰਦੀਆਂ ਲੜ ਰਹੀਆਂ ਜਿਹੜੀਆਂ, ਉਹਨਾਂ ਦਾ ਹੱਕ ਹੈਗਾ, ਉਹਨਾਂ ਨੇ ਮੀਟਿੰਗਾਂ ਵੀ ਕਰਨੀਆਂ, ਉਹਨਾਂ ਨੇ ਮਤਲਬ ਜਿਹੜਾ ਉੱਥੇ ਸੰਘਰਸ਼ ਵੀ ਜਿਹੜਾ ਕੀਤਾ ਹੋਇਆ। ਇਸ ਕਰਕੇ ਐਂ ਨਹੀਂ, ਅਸੀਂ ਤਾਂ ਉਹਨਾਂ ਉੱਤੇ ਜਿਹੜਾ ਜ਼ਬਰ ਹੋਇਆ ਤੇ ਜੋ ਸਰਕਾਰ ਜਮਹੂਰੀ ਹੱਕ ਸਾਡੇ ਲੋਕਾਂ ਦਾ ਲੜਨ ਦਾ ਉਹ ਖੋਹ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਤੇ ਇਸ ਜਿਹੜਾ ਸੰਘਰਸ਼ ਦੇ ਉਹਨੂੰ ਜਿਹੜਾ ਹੈਗਾ ਉਹਦੇ ਹੱਕ ਦੇ ਵਿੱਚ ਦਾਅ ਪਾਉਣ ਵਾਸਤੇ ਅਸੀਂ ਆਹ ਜਿਹੜੇ ਟੋਲ ਪਲਾਜ਼ੇ ਤੇ ਆਹ ਸਾਰਾ ਕੁਝ ਜਿਹੜਾ ਇਹ ਉਹਨਾਂ ਦੇ ਹੱਕ ਦੇ ਵਿੱਚ ਕਰ ਰਹੇ ਹਾਂ। ਇਸ ਕਰਕੇ ਕਿ ਇਹ ਇਕੱਲੀ ਜੇ ਉਹ ਸਾਥੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਦੇ ਵਿੱਚ ਸਫਲ ਰਹਿੰਦੇ ਆ ਤਾਂ ਇਹਦੇ ਨਾਲ ਬਹੁਤ ਵੱਡੀ ਸੱਟ ਸਾਡੇ ਲੋਕਾਂ ਉੱਤੇ ਵੱਜਣੀ ਹੈ। ਇਸ ਕਰਕੇ ਅਸੀਂ ਐਂ ਛੱਡੇ ਨਹੀਂ, ਉੱਦਾਂ ਦੇ ਘਰਾਂ 'ਚ ਨਹੀਂ ਬੈਠੇ ਅਸੀਂ। ਉੱਦਾਂ ਦੇ ਹੀ ਜਦੋਂ ਲਾਠੀਚਾਰਜ ਹੋਇਆ, 14 ਨੂੰ ਮੀਟਿੰਗ ਹੋ ਕੇ 15 ਨੂੰ ਹੀ ਰੇਲਾਂ ਜਾਮ ਦਾ ਸੱਦਾ ਆ ਗਿਆ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ, 16 ਨੂੰ ਭਾਰਤ ਬੰਦ ਦਾ ਸੱਦਾ ਆ ਗਿਆ, 17 ਤਰੀਕ ਤੋਂ ਆ ਟੋਲ ਬੰਦ ਕੀਤੇ ਹੋਏ ਨੇ 17 ਤੋਂ, ਤੇ 17 ਤਰੀਕ ਤੋਂ ਹੀ ਭਾਜਪਾ ਆਗੂਆਂ ਦੇ ਘਰਾਂ ਅੱਗੇ ਉਦੋਂ ਦੇ ਬੈਠੇ ਹਾਂ ਤੇ ਅੱਜ ਇਸ ਡੇਟ ਦੇ ਵਿੱਚ ਵੀ ਇੱਥੇ ਜਿਹੜੇ ਹੈਗੇ ਟੋਲਾਂ ਤੇ ਬੈਠੇ ਹਾਂ। ਇਸ ਕਰਕੇ ਜੇ ਕੋਈ ਕਵੇ ਕਿ ਉਹ ਕਿਤੇ ਘਰਾਂ 'ਚ ਬੈਠੇ ਨੇ, ਘਰਾਂ 'ਚ ਨਹੀਂ, ਤੇ ਨਾ ਹੀ ਸੰਯੁਕਤ ਮੋਰਚਾ ਜਦੋਂ ਦਿੱਲੀ ਜਿੱਤ ਕੇ ਆਏ ਆ ਉਦੋਂ ਬਾਅਦ ਘਰਾਂ 'ਚ ਬੈਠਾ। ਬਥੇਰੇ ਸੱਦੇ ਜਿਹੜੇ ਹੈਗੇ ਆ ਘੱਟੋ ਘੱਟ 8-9 ਵੱਡੇ ਸੱਦੇ ਆਏ ਆ ਦੇਸ਼ ਪੱਧਰ ਦੇ। ਪਿਛਲੇ ਦਿਨਾਂ ਦੇ ਵਿੱਚ 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਦਾ ਸੱਦਾ ਆਇਆ ਸੀ ਤੇ ਇੱਥੇ ਟਰੈਕਟਰ ਮਾਰਚ ਕੱਢੇ ਸੀਗੇ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਦਿੱਲੀ ਮੋਰਚੇ ਦੀਆਂ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਤੇ ਆ ਚੰਡੀਗੜ੍ਹ ਦੇ ਵਿੱਚ 3 ਦਿਨਾਂ ਦੇ ਧਰਨੇ ਲੱਗੇ ਆ ਗਵਰਨਰਾਂ ਦੇ, ਜਦੋਂ ਸਾਰੇ ਦੇਸ਼ ਦੇ ਵਿੱਚ ਸੱਦਾ ਆਇਆ ਸੀ। ਇਸ ਕਰਕੇ ਜੇ ਕੋਈ ਐਂ ਕਵੇ ਕਿ ਅੱਜ ਇੰਨਾ 2, 2.25 ਸਾਲਾਂ ਦੇ ਸੁੱਤੇ ਨਹੀਂ ਪਏ ਸੀ, ਐਂ ਲੜਦੇ ਸੀ ਜਿਹੜੇ ਹੈਗੇ ਆ ਆਪਣੇ ਸੰਯੁਕਤ ਕਿਸਾਨ ਮੋਰਚੇ ਵਾਲੇ, ਇਸ ਕਰਕੇ ਐਂ ਮੰਗਾਂ ਛੱਡੀਆਂ ਨਹੀਂ ਸੀ, ਨਾ ਹੀ ਉਹ ਮੰਗਾਂ ਦੇ ਉੱਤੇ ਲੜਾਈ ਤਾਂ ਇਹ ਹਜੇ ਵੱਡੀ ਬਣਨੀ ਹੈ ਇਹਦੇ ਉੱਤੇ, ਕਿਉਂਕਿ ਛੋਟੀਆਂ ਮੰਗਾਂ ਨਹੀਂ, ਇਸ ਕਰਕੇ ਵੱਡੇ ਏਕੇ ਦੀ ਲੋੜ ਹੈ।
ਬੇਸ਼ੱਕ ਜਿਹੜਾ ਹੈਗਾ 3 ਦਿਨਾਂ ਤੋਂ ਲਗਾਤਾਰ ਟੋਲ ਪਲਾਜ਼ਾ ਉੱਤੇ ਡਟੇ ਹੋ, ਕੋਈ ਹੋਰ ਕਿਸਾਨ ਜਥੇਬੰਦੀਆਂ ਦਾ ਵੀ ਕੋਈ ਸਹਿਯੋਗ ਮਿਲ ਰਿਹਾ?
ਹਾਂਜੀ ਹਾਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦਾ ਹੁਣ 20, 21, 22 ਦਾ ਇਹਨਾਂ ਦਾ ਸੱਦਾ ਵੀ ਆ ਗਿਆ ਕਿ ਭਾਜਪਾ ਆਗੂਆਂ ਦੇ ਘਰਾਂ ਅੱਗੇ ਬੈਠਣਾ ਹੈਗਾ ਤੇ ਨਾਲ ਹੀ ਟੋਲ ਪਲਾਜ਼ੇ ਫ੍ਰੀ ਕਰਨੇ ਨੇ। ਇਸ ਕਰਕੇ ਐਂ ਜਥੇਬੰਦੀਆਂ ਦੂਜੀਆਂ ਵੀ ਆਈਆਂ ਹੋਈਆਂ ਨੇ ਮੈਦਾਨ ਦੇ ਵਿੱਚ। ਇਹ ਤਾਂ ਕਿਸੇ ਐਂ ਤਾਂ ਸਮਝੇ ਨਹੀਂ ਗਿਆ ਵੀ ਇਹ ਕਿਸੇ ਦੂਜੇ ਉੱਤੇ ਹੋ ਗਿਆ, ਇਹ ਸਾਡੇ ਹੀ ਭਰਾ ਹੈਗੇ ਆ, ਠੀਕ ਆ, ਅੱਡੋ ਅੱਡੀ ਲੜਨ ਦੇ ਢੰਗ ਤਰੀਕੇ ਨੇ, ਕਿਸੇ ਦਾ ਕੋਈ ਹੈ, ਕਿਸੇ ਦਾ ਕੋਈ ਹੈ। ਜੇ ਆਪਣਾ ਦਿੱਲੀ ਮੋਰਚਾ ਜਿੱਤਿਆ ਗਿਆ ਸੀ ਤਾਂ ਉਹ ਵੀ ਐਂ ਬੜੇ ਸਬਰ ਠਰਮੇ ਨਾਲ ਜਿਹਨੀ ਦੀ ਉੱਥੇ ਬੈਠ ਕੇ ਤੇ ਨਾਲ ਹਰਿਆਣੇ ਨੂੰ ਜੋੜਿਆ ਸੀ, ਨਾਲ ਯੂਪੀ ਨੂੰ ਜੋੜਿਆ ਸੀ, ਨਾਲ ਰਾਜਸਥਾਨ ਜੋੜਿਆ ਸੀ। ਹੁਣ ਵੀ ਵੱਡੀ ਲੜਾਈ ਹੈ ਤੇ ਦੂਜੇ ਤਬਕਿਆਂ ਨੂੰ ਨਾਲ ਜੋੜਨ ਦੀ ਲੜਾਈ ਹੈ।